ਕੀ ਹੋ ਗਿਆ
कुछ नहीं।
ਨਾ? ਕੀ ਗੱਲ ਹੋ ਗਈ ਰੇਖਾ?
मम्मी के तरह आप भी प्यार करती है क्या?
ਨਾ ਕੋਈ ਨਾ, ਜਿੱਦਾਂ ਦੀ ਤੂੰ ਆਈ ਆ, ਮੈਂ ਤੈਨੂੰ ਕਦੇ ਮਾੜਾ ਚੰਗਾ ਨਹੀਂ ਬੋਲਿਆ। ਮੈਂ ਤੈਨੂੰ ਆਪਣੀ ਬੇਟੀ ਨਾ ਜਿੰਨਾ ਪਿਆਰ ਦਿੰਦੀ ਆ, ਤੂੰ ਉਦਾਸ ਨਾ ਹੋ, ਠੀਕ ਆ? ਖੁਸ਼ ਰਹਿ। ਹੈਂ? ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ ਆ? ਅਹ ਦੇਖੋ ਜੀ, ਠੰਡ ਬਹੁਤ ਜ਼ਿਆਦਾ ਤੇ ਆਪਣੇ ਬੱਚਿਆਂ ਤੇ ਆਪਣਾ ਧਿਆਨ ਰੱਖੋ, ਸੁੱਕੀ ਠੰਡ ਪੈ ਰਹੀ ਆ। ਮੇਰੀ ਵੀ ਨਾ ਥੋੜੀ ਜਿਹੀ ਸਿਹਤ ਖਰਾਬ ਹੋਈ ਵੀ ਆ, ਦੋ ਤਿੰਨ ਦਿਨ ਤੋਂ ਨਾ ਦਵਾਈ ਲਗਾਤਾਰ ਮੇਰੀ ਚੱਲ ਰਹੀ ਆ। ਚਲੋ ਜੀ, ਜਿਹੜੀ ਆਪਾਂ ਉਦਣ ਖੰਨੇ ਜਾ ਕੇ ਨਾ ਮਿਲ ਅਜੀਤ ਮਿਲ ਤੇ ਆਪਾਂ ਸ਼ਾਪਿੰਗ ਕਰਕੇ ਆਏ ਤੇ ਨਾ, ਉਦੋਂ ਦੇ ਨਾ ਸਾਡੇ ਲਿਫਾਫੇ ਨਾ ਬਸ ਇਸ ਤਰ੍ਹਾਂ ਹੀ ਭਰ ਕੇ ਆਪਾਂ ਨੇ ਇੱਕ ਕਮਰੇ ਦੇ ਵਿੱਚ ਰੱਖਤੇ ਆ, ਬਿਲਕੁਲ ਵੀ ਉਹਨਾਂ ਨੂੰ ਹੱਥ ਨਹੀਂ ਲੱਗਿਆ ਹੈਗਾ। ਜਿਹੜੀ ਆਪਾਂ ਨੇ ਰਾਤ ਵੀਡੀਓ ਪਾਈ ਤੀ ਨਾ, ਉਹ ਵੀਡੀਓ ਤੇ ਆਪਾਂ ਨੂੰ ਬਹੁਤ ਜ਼ਿਆਦਾ ਪਿਆਰ ਮਿਲਿਆ ਭੈਣ ਭਾਈਆਂ ਦਾ। ਇਦਾਂ ਹੀ ਤੁਸੀਂ ਸਾਰੀਆਂ ਵੀਡੀਓ ਨੂੰ ਨਾ ਪਿਆਰ ਦਿੰਦੇ ਰਹੋ। ਦੇਖੋ ਜੀ, ਜਿਹੜੀ ਅਸੀਂ ਕੱਲ ਕੰਬਲਾਂ ਤੇ ਰਜਾਈਆਂ ਦੀ ਸ਼ਾਪਿੰਗ ਕਰੀ ਦੀ ਨਾ, ਤੇ ਭੈਣਾਂ ਦੇ ਇੰਨੇ ਜ਼ਿਆਦਾ ਕਮੈਂਟ ਆਏ ਆ, ਕਹਿੰਦੇ ਦੀਦੀ ਸਾਨੂੰ ਨਾ ਤੁਸੀਂ ਸਪੈਸ਼ਲ ਵੀਡੀਓ ਬਣਾ ਕੇ ਦੱਸੋ ਵੀ ਇਹ ਉਹਨਾਂ ਦਾ ਕਿੰਨਾ ਰੇਟ ਆ, ਤੁਸੀਂ ਕਿ ਕਿਹੜਾ ਕਿਹੜਾ ਸਮਾਨ ਖਰੀਦਿਆ। ਚਲੋ ਜੀ, ਆਪਾਂ ਹੁਣ ਤੁਹਾਨੂੰ ਦੱਸਦੇ ਹਾਂ। ਦੇਖੋ ਜੀ, ਆਪਾਂ ਨੇ ਨਾ ਕਰੀ ਆ ਤਿੰਨ ਕੰਬਲਾਂ ਦੀ ਕਰੀ ਆ ਸ਼ਾਪਿੰਗ। ਦੇਖੋ ਜੀ, ਕੰਬਲ ਹੈਗੇ ਨੇ ਡਬਲ ਤੇ ਇਹਨਾਂ ਦਾ ਕਲਰ ਵੀ ਬਹੁਤ ਵਧੀਆ ਹੈ। ਦੇਖੋ ਜੀ, ਇਹਨਾਂ ਦਾ ਰੇਟ ਹੈਗਾ ਇੱਕ ਕੰਬਲ ਦਾ ਆਪਾਂ ਨੂੰ ਪੈ ਗਿਆ ਸਤਾਰਾਂ ਸੌ ਰੁਪਈਆ। ਜੇ ਹੁਣ ਆਪਾਂ ਉੱਥੇ ਲਵਾਂਗੇ ਨਾ, ਮਾੜਾ ਮੋਟਾ ਲੈਸ ਵੀ ਕਰ ਦਿੰਨੇ ਆ। ਦੇਖੋ ਜੀ, ਕੰਬਲ ਹੈਗੇ ਨੇ ਪੂਰੇ ਐਨ ਗਰਮ ਹੈ। ਦੇਖੋ, ਐਨ ਪੂਰੇ ਡਬਲ ਕੰਬਲ ਨੇ। ਇੱਕ ਕੰਬਲ ਆਪਾਂ ਨੇ ਆਹ ਲੱਤਾ ਏ ਤੇ ਇਹਨਾਂ ਦੇ ਨਾ ਕਲਰ ਬਹੁਤ ਸੋਹਣੇ ਆ। ਆਹ ਦੇਖੋ, ਵਿੱਚ ਗੁਲਾਬੀ ਗੁਲਾਬੀ ਜੇ ਫੁੱਲਾਂ ਤੇ ਇਸ ਤਰ੍ਹਾਂ ਮਹਿੰਦੀ ਰੰਗ ਦੇ ਨਾ ਪੱਤੇ ਜੇ ਬਣੇ ਹੋਏ ਆ ਤੇ ਕੰਬਲ ਬਹੁਤ ਵਧੀਆ ਨੇ।
ਇਹਨੂੰ ਖੋਲ ਕੇ ਦਿਖਾ
ਉੱਥੇ ਕੰਬਲ ਤੇ ਰਜਾਈਆਂ ਦਾ ਤਾਂ ਕੋਈ ਅੰਤ ਹੀ ਨਹੀਂ ਹੈਗਾ, ਨਾਲੇ ਤਾਂ ਆਪਾਂ ਨੂੰ ਸਹੀ ਰੇਟ ਤੇ ਚੀਜ਼ ਵੀ ਮਿਲ ਜਾਂਦੀ ਆ। ਦੇਖੋ, ਪੂਰਾ ਡਬਲ ਕੰਬਲ ਹੈ, ਬਿਲਕੁਲ ਵੀ ਠੰਡ ਨਹੀਂ ਲੱਗਣੀ ਹੈਗੀ ਤੁਹਾਨੂੰ। ਖੋਲ ਕੇ ਦਿਖਾਉਣੇ ਆ। ਰੇਖਾ ਫੜਦਾ ਇਧਰੋਂ। ਦੇਖੋ ਜੀ, ਕੰਬਲ ਦੇਖੋ, ਨੇੜੇ ਕਰਕੇ ਵੀ ਆਪਾਂ ਤੁਹਾਨੂੰ ਦਿਖਾਉਣੇ ਆ। ਤੇ ਤੁਸੀਂ ਨਾ ਇਹਦਾ ਕਲਰ ਚੈੱਕ ਕਰੋ, ਕਿੰਨਾ ਸੋਹਣਾ ਕੰਬਲ ਹੈ, ਪੂਰਾ ਐਨ ਡਬਲ ਕੰਬਲ ਹੈ, ਲੰਬਾਈ ਚੌੜਾਈ ਇਹਦੀ ਪੂਰੀ ਹੈ। ਤੇ ਦੇਖੋ, ਵਿੱਚ ਇਸ ਤਰ੍ਹਾਂ ਦੇ ਨਾ ਫਲਾਵਰ ਜੇ ਬਣੇ ਹੋਏ ਨੇ ਤੇ ਕਲਰ ਤਾਂ ਉੱਥੇ ਕੋਈ ਅੰਤ ਹੀ ਨਹੀਂ ਹੈਗਾ। ਉੱਥੇ ਜਾ ਕੇ ਤਾਂ ਐਂ ਲੱਗਦਾ ਵੀ ਆਹ ਵੀ ਚੀਜ਼ ਲੈ ਲਈ, ਆਹ ਵੀ ਲੈ ਲਈਏ, ਪਰ ਕੋਈ ਵੀ ਚੀਜ਼ ਛੱਡਣ ਨੂੰ ਦਿਲ ਨਹੀਂ ਕਰਦਾ ਹੈਗਾ। ਦੇਖੋ, ਇੱਕ ਆਹ ਕੰਬਲ ਹੋ ਗਿਆ ਤੇ ਹੁਣ ਆਪਾਂ ਨੇ ਤਿੰਨ ਲਿਆਂਦੇ ਆ ਕੰਬਲ ਤੇ ਹੁਣ ਆ ਗਈ ਆ ਰਜਾਈਆਂ ਦੀ ਵਾਰੀ। ਲਿਆ ਵੀ ਰੇਖਾ ਰਾਣੀ, ਰਜਾਈ ਫੜਾ। ਦੇਖੋ ਜੀ, ਜਿਹੜੀਆਂ ਇਹ ਆਪਾਂ ਨੇ ਰਜਾਈਆਂ ਖਰੀਦੀਆਂ ਨਾ, ਰਜਾਈ ਖਰੀਦੀਆਂ ਨਾ, ਇਹ ਰਜਾਈ ਇੰਨੀ ਜ਼ਿਆਦਾ ਗਰਮ ਆ ਨਾ ਤੇ ਊਂ ਵੀ ਨਰਮ ਆ। ਜਿਹੜੀਆਂ ਆਪਣੀ ਰੂੰ ਵਾਲੀਆਂ ਰਜਾਈਆਂ ਹੁੰਦੀਆਂ ਏ, ਹੁੰਦੀਆਂ ਤਾਂ ਉਹ ਵੀ ਵੈਸੇ ਗਰਮ ਹੈ, ਉਹਦਾ ਥੋੜਾ ਜਿਹਾ ਵਜਨ ਵੱਧ ਹੋ ਜਾਂਦਾ ਏ। ਇਹ ਤਾਂ ਲੱਤੀ ਹੋਈ ਤੇ ਨਾ ਬਿਲਕੁਲ ਵੀ ਪਤਾ ਨਹੀਂ ਲੱਗਦਾ ਹੈਗਾ ਇਹ ਨਾ, ਇਹ ਲਾਈਟ weight ਹੈ। ਤੇ ਦੇਖੋ, ਇਹ ਲਾ ਕੇ ਨਾ ਤਾਂ ਰੇਖਾ ਮਾੜਾ ਜਿਹਾ ਪਰੇ ਨੂੰ ਕਰਕੇ ਦਿਖਾ।
ਦੇਖੋ ਜੀ, ਪੂਰੀ ਐਨ ਖੁੱਲੀ ਡੁੱਲੀ ਆ, ਚਾਹੇ ਤਿੰਨ ਜਣੇ ਪੈ ਜਾਓ, ਪੂਰੀ ਐਨ ਡਬਲ ਡਬਲ ਬੈੱਡ ਦੀ ਹੈਗੀ ਆ ਰਜਾਈ ਤੇ ਗਰਮ ਵੀ ਇੰਨੀ ਆ ਨਾ, ਕੁਛ ਤੁਸੀਂ ਪੁੱਛੋ ਹੀ ਨਾ। ਜਿਵੇਂ ਸਰਦੀਆਂ ਦੇ ਦਿਨਾਂ ਦੇ ਵਿੱਚ ਜਿਹੜੀਆਂ ਆਪਣੀਆਂ ਦੂਈਆਂ ਰਜਾਈਆਂ ਹੁੰਦੀਆਂ ਨਾ, ਜਦੋਂ ਆਪਾਂ ਲੈਂਦੇ ਉਹ ਠੰਡੀ ਠੰਡੀਆਂ ਨਹੀਂ ਰੇਖਾ ਲੱਗੀ ਜਾਂਦੀਆਂ।
हाँ,
ਦੇਖੋ ਜੀ, ਇਹ ਬਿਲਕੁਲ ਵੀ ਠੰਡੀ ਨਹੀਂ ਲੱਗਦੀ ਹੈਗੀ। ਦੇਖੋ, ਦੋਵੇਂ ਪਾਸੇ ਤੇ ਐਨ ਰਜਾਈ ਆਪਣੀ ਗਰਮ ਪਈ ਹੈ। ਦੇਖੋ ਜੀ, ਫੇਰ ਅਸੀਂ ਨਾ ਦੋ ਰਜਾਈਆਂ ਖਰੀਦੇ ਲਿਆਂਦੀਆਂ ਨੇ। ਸਾਡੇ ਹੁਣ ਵੀ ਨਾ ਰੂੰ ਵਾਲੀਆਂ ਰਜਾਈਆਂ ਰੇਖਾ ਪੇਟੀ ਦੇ ਵਿੱਚ ਅੰਤ ਨਹੀਂ ਇੰਨੀਆਂ ਪਈਆਂ ਹੈਗੀਆਂ, ਉਹਨਾਂ ਨੂੰ ਕੋਈ ਨਹੀਂ ਲੈਂਦਾ ਹੈਗਾ। ਕਹਿੰਦੇ ਅਸੀਂ ਤਾਂ ਇਹ ਲੈਣੀਆਂ ਨਹੀਂ ਹੈਗੀਆਂ, ਉਹਨਾਂ ਦਾ ਵਜਨ ਵੱਧ ਆ, ਸਾਨੂੰ ਉਹ ਨਹੀਂ ਵਧੀਆ ਲੱਗਦੀਆਂ ਹੈਗੀਆਂ। ਇਸ ਕਰਕੇ ਆਪਾਂ ਇਹ ਰਜਾਈਆਂ ਖਰੀਦੀਆਂ ਏ ਤੇ ਰਜਾਈਆਂ ਹੈਗੀਆਂ। ਦੇਖੋ ਜੀ, ਬਹੁਤ ਜ਼ਿਆਦਾ ਰਜਾਈ ਪਈ ਹੈ ਉੱਥੇ, ਕੋਈ ਅੰਤ ਹੀ ਨਹੀਂ ਹੈਗਾ।
डबल है।
ਮੈਂ ਉਹਨਾਂ ਨੂੰ ਪੁੱਛਿਆ ਤਾਂ ਮੈਂ ਕਿਹਾ ਵੀਰ ਜੀ ਵੀ ਅਸੀਂ ਸਿੰਗਲ ਰਜਾਈਆਂ ਵੀ ਲੈਣੀਆਂ। ਉਹ ਕਹਿੰਦੇ ਵੀ ਭੈਣ ਜੀ ਸਿੰਗਲ ਰਜਾਈ ਨਹੀਂ ਮਿਲਦੀ ਹੈਗੀ, ਵੀ ਡਬਲ ਰਜਾਈ ਮਿਲਣੀ ਆ, ਡਬਲ ਹੀ ਮਿਲਦੀ ਆ।
हाँ, ये डबल है।
ਪਾਸੇ ਤਾਂ ਹੈਗਾ ਇਸ ਤਰ੍ਹਾਂ ਫਲਾਵਰ ਆ ਤੇ ਹੇਠਾਂ ਵਾਲਾ ਪਾਸਾ ਦੇਖੋ ਕਿੰਨਾ ਵਧੀਆ, ਪੂਰਾ ਐਨ ਮਲਾਮ ਮੁਲਾਇਮ ਪਿਆ ਏ।
ਵਾਈਟ ਫੈਬਰਿਕ ਹੈ ਜੀ।
गरम इसलिए दे रहा है, इसमें व्हाइट फैब्रिक डाला हुआ है, क्या ही गरम है।
ਤਾਂ ਹੀ ਗਰਮ ਐਨੀ। ਦੇਖੋ ਜੀ, ਇਹਨੂੰ ਤਾਂ ਨਾ ਬਹੁਤ ਜ਼ਿਆਦਾ ਨੌਲੇਜ ਹੈ ਰਜਾਈ ਬਾਰੇ। ਕਹਿੰਦੀ ਦੀਦੀ ਇਹ ਗਰਮ ਬਹੁਤ ਹੈ। ਦੇਖੋ ਜੀ, ਇੱਕ ਇੱਕ ਲੱਤੀ ਆਪਾਂ ਨੇ ਆਹ ਰਜਾਈ ਲੈ ਲੇਖਾ, ਦੂਸਰੀ ਰਜਾਈ ਵੀ ਦਿਖਾ।
दूसरी तो इससे भी अच्छी कलर है।
ਅੱਛੇ ਕਲਰ ਤਾਂ ਉੱਥੇ ਬਹੁਤ ਜ਼ਿਆਦਾ ਪਏ ਤੇ, ਬਸ ਪੈਸਾ ਚਾਹੀਦਾ ਏ, ਜਿਹੜੀ ਮਰਜ਼ੀ ਚੀਜ਼ ਖਰੀਦ ਲੈ। ਸਾਰੀ ਗੱਲ ਤਾਂ ਰੇਖਾ ਪੈਸੇ ਦੀ ਹੈ।
हम्म हम्म।
ਅੱਗੇ ਆਪਾਂ ਦੂਈਆਂ ਰੂੰ ਵਾਲੀਆਂ ਰਜਾਈਆਂ ਭਰਾਈ ਜਾਂਦੇ ਤੇ ਨਾ ਉਹ ਭਾਰੀ ਹੋ ਜਾਂਦੀ ਇਹਦੀਆਂ।
वो भारी हो जाते थे,
ਪਰਲੇ ਪਾਸੇ ਨੂੰ ਖੋਲ ਕੇ ਦਿਖਾ। ਦੇਖੋ ਜੀ, ਇਹ ਰਜਾਈ ਦਾ ਵੀ ਕਲਰ ਦੇਖੋ ਤੁਸੀਂ ਕਿੰਨਾ ਸੋਹਣਾ ਹੈ। ਆਪਾਂ ਤੁਹਾਨੂੰ ਨੇੜੇ ਕਰਕੇ ਦਿਖਾਉਨੇ ਆ। ਇਹ ਵੀ ਪੂਰੀ ਐਨ ਡਬਲ ਬੈੱਡ ਦੀ ਚਾਦਰ ਹੈ। ਨੇੜੇ ਆ ਜਾ ਕੈਮਰਾਮੈਨ। ਦੇਖੋ, ਯਾਨੀ ਕਿ ਨਾ ਰਜਾਈ ਨੂੰ ਦੇਖ ਕੇ ਨਾ ਰੂਹ ਖੁਸ਼ ਹੁੰਦੀ ਆ। ਕਿੰਨੀ ਐਨ ਮੋਟੀ ਰਜਾਈ ਆ ਦੇਖੋ, ਗਰਮ ਹੈ ਪੂਰੀ, ਬਿਲਕੁਲ ਵੀ ਠੰਡੀ ਨਹੀਂ ਲੱਗਦੀ ਹੈਗੀ।
लेकिन इसमें हाँ गरम है।
ਹੁਣ ਇਹ ਆਪਾਂ ਨੇ ਕੀ ਕਰਨਾ ਨਾ, ਹੁਣ ਇਹ ਆਪਾਂ ਨੇ ਰਜਾਈਆਂ ਕੱਢ ਲੈਣੀਆਂ ਇਹਨਾਂ ਦੇ। ਮੈਂ ਉਦਣ ਕਵਰ ਵੀ ਲੈ ਕੇ ਆਈ ਹੋਈ ਆ। ਫਿਰ ਆਏ ਆ ਜੇ ਆਪਾਂ ਇਸ ਤਰ੍ਹਾਂ ਲੈਂਦੇ ਨਾ, ਫਿਰ ਰਜਾਈ ਨਾ ਡਰਾਈ ਕਲੀਨ ਕਰਾਉਣੀ ਪੈਂਦੀ ਆ। ਕਈ ਵਾਰ ਬੱਚੇ ਜਾਂ ਚਾਹ ਪੀਂਦੇ ਚਾਹ ਡੋਲ ਦਿੰਦੇ, ਪਾਣੀ ਪੀਂਦੇ ਪਾਣੀ ਡੋਲ ਦਿੰਦੇ ਆ, ਫਿਰ ਉਹ ਆਏ ਨਾ ਫਿਰ ਦਾਗ ਜੇ ਪੈ ਜਾਂਦੇ, ਫਿਰ ਦੇਖਣ ਨੂੰ ਨਾ ਵਧੀਆ ਵੀ ਨਹੀਂ ਲੱਗਦੇ ਹੈਗੇ।
हाँ हाँ
ਇਹਦੇ ਹੁਣ ਆਪਾਂ ਨੇ ਸਪੈਸ਼ਲ ਇਹਦੇ ਨਾ ਉਦਣੇ ਕਵਰ ਲਿਆਨੇ ਆ। ਕਵਰ ਤਾਂ ਆਏ ਆ ਜੇ ਮੈਲਾ ਵੀ ਹੋ ਗਿਆ ਨਾ ਰੇਖਾ, ਹਫ਼ਤੇ ਦੇ ਵਿੱਚ ਬੰਦਾ ਧੋ ਵੀ ਦਿੰਦਾ ਏ।
हाँ, कवर भी इसमें है,
ਕਵਰ ਇਹਦੇ ਵਿੱਚ ਆ, ਚੱਲ ਖੋਲ ਕੇ ਦਿਖਾ ਮੈਨੂੰ। ਦੇਖੋ ਜੀ, ਰਜਾਈਆਂ ਤਾਂ ਅਸੀਂ ਹੁਣ ਇੱਕਣੇ ਕਰਨੀਆਂ, ਇੱਕ ਦੋ ਹੋਰ ਲਿਆਉਣੀਆਂ, ਸਾਰੀਆਂ ਰਜਾਈਆਂ ਬਦਲ ਦੇਣੀਆਂ। ਹੁਣ ਉਹ ਰੂੰ ਵਾਲੀਆਂ ਰਜਾਈਆਂ ਨੂੰ ਤਾਂ ਨਾ ਲੈਣ ਨੂੰ ਦਿਲ ਵੀ ਨਹੀਂ ਕਰਦਾ ਹੈਗਾ ਬਿਲਕੁਲ ਵੀ, ਭਾਰੀ ਹੋ ਜਾਂਦੀਆਂ।
कोई पसंद नहीं करता, वो भारी हो जाते हैं।
ਤੇ ਉੱਥੇ ਨਾ ਚਾਦਰਾਂ ਦਾ ਕੋਈ ਅੰਤ ਨਹੀਂ ਹੈਗਾ, ਚਾਦਰਾਂ ਇੰਨੀਆਂ
देखिए ये चादर का गिफ्ट, ये पैकिंग भी बहुत अच्छा किया हुआ है।
ਚਾਦਰਾਂ ਇੰਨੀਆਂ ਸੋਹਣੀਆਂ ਨਾ, ਪੂਰੀਆਂ ਡਬਲ ਬੈੱਡ ਦੀਆਂ ਚਾਦਰਾਂ ਨੇ। ਦੇਖੋ ਜੀ, ਇੱਕ ਮੈਨੂੰ ਨਾ ਚਾਦਰ ਇਹ ਬਹੁਤ ਵਧੀਆ ਲੱਗੀ ਆ। ਇਹਦਾ ਪ੍ਰਾਈਸ ਹੈਗਾ ਇਹ ਪੰਜ ਸੌ ਰੁਪਈਆ ਏ ਤੇ ਚਾਦਰ ਵੀ ਐਨ ਪੂਰੀ ਕਿੰਗ ਸਾਈਜ਼ ਦੀ ਹੈਗੀ ਹੈ ਚਾਦਰ। ਉਹ ਕਹਿੰਦੇ ਕੋਈ ਰੰਗ ਦਾ ਨਹੀਂ ਫਰਕ ਪੈਣਾ ਹੈਗਾ, ਵੀ ਜਿਵੇਂ ਆਪਾਂ ਨਾ ਇੱਕ ਧੋ ਪਾ ਦਿੰਦੇ ਆ ਵੀ ਇਹਦਾ ਰੰਗ ਫਿੱਟ ਜਾਂਦਾ, ਕਹਿੰਦੇ ਕੋਈ ਫਰਕ ਨਹੀਂ ਪੈਂਦਾ ਹੈਗਾ। ਮੈਂ ਕਿਹਾ ਚੱਲ ਇੱਕ ਇੰਨੇ ਇੱਕ ਚਾਦਰ ਲੈ ਕੇ ਚੱਲਦੇ, ਇਹਨੂੰ ਵਰਤ ਕੇ ਨਾ ਫੇਰ ਲੈ ਕੇ ਜਾਊਂਗੀ ਹੋਰ। ਚਲੋ ਜੀ, ਆਪਾਂ ਤੁਹਾਨੂੰ ਇਹਦੇ ਨਾਲ ਸਰਾਣੇ ਖੋਲ ਕੇ ਦਿਖਾਉਨੇ ਆ।
ਦੇਖੋ ਸਰਾਣੇ ਆਪਣੇ ਲੰਬਾਈ ਵੀ ਪੂਰੀ ਆ ਤੇ ਚੌੜਾਈ ਵੀ ਪੂਰੀ ਆ। ਜਿੰਨਾ ਮੋਟਾ ਨਾ ਸਪੰਜ ਦਾ ਸਰਾਣਾ ਹੋਊਗਾ, ਬਿਲਕੁਲ ਵੀ ਜੇ ਪਾਉਣ ਲੱਗੇ ਨਾ ਬਲ ਨਹੀਂ ਪਊਗਾ। ਤੇ ਕੱਪੜਾ ਵੀ ਦੇਖੋ ਬਹੁਤ ਵਧੀਆ ਪੂਰਾ ਐਨ ਮਜ਼ਬੂਤ ਹੈ। ਪਹਿਲਾਂ ਗੱਤਾ ਗੁੱਤਾ ਪਾਇਆ ਹੋਇਆ ਨਾ। ਸੁਨੀਲ ਦੀਆਂ ਚਾਦਰਾਂ ਵੀ ਬਹੁਤ ਸੋਹਣੀਆਂ ਪਈਆਂ ਤੇ ਜਿਵੇਂ ਸਰਦੀ 'ਚ ਵਿਛਾਉਣੇ ਵਾਲੀਆਂ ਨਾ।
हम्म।
ਚਲ ਵੈਸੇ ਤੁਸੀਂ ਚਾਦਰ ਸਰਾਣੇ ਦਾ ਦੇਖ ਲਏ, ਉਹਦੇ ਨਾਲ ਦੀ ਉਹ ਨਾ ਸੇਮ ਸਰਾਣੇ ਵੀ ਇਹਦੇ ਨਾਲ ਦੇ ਹੀ ਆ ਚਾਦਰ ਦੇ। ਚਲੋ ਜੀ ਆਪਾਂ ਇਹਨੂੰ ਵਿੱਚੇ ਪਾ ਦਨੇ, ਫਿਰ ਨਾ ਸਮਾਨ ਦਾ ਨਾ ਬਹੁਤ ਜ਼ਿਆਦਾ ਖਲਾਰਾ ਜਿਹਾ ਖਿੜ ਜਾਂਦਾ ਹੈ।
ये है इसकी खोल।
ਰੇਖਾ ਇਹਨੂੰ ਰਜਾਈ ਨੂੰ ਨਾ ਪਾਸੇ ਨਾ ਚਾਦਰ ਨੂੰ ਪਿੱਛੇ ਰੱਖ ਦੇ। ਸੁਨੀਲ ਦੇ ਹੈਗੇ ਨੇ ਇਹ ਕਵਰ, ਇਹ ਰਜਾਈਆਂ ਦੇ ਨਾ ਉੱਪਰ ਹੁਣ ਹੁਣ ਆਪਾਂ ਚਾੜ ਦੂੰਗੇ। ਇਹ ਹੈਗੇ ਨੇ ਦੋ ਕਲਰ ਦੇ ਨੇ, ਕਦੇ ਆਹ ਪਾਸਾ ਲੈ ਲਓ ਤੇ ਕਦੇ ਆਹ ਪਾਸਾ ਲੈ ਲਓ। ਦੇਖੋ ਕਿੰਨੇ ਸੋਹਣੇ ਫਲਾਵਰ ਆ। ਇਹ ਤਾਂ ਹੈਗਾ ਬਰਾਊਨ ਜਿਹਾ ਰੰਗ ਆ, ਨਾ ਬਹੁਤਾ ਛੇਤੀ ਮੈਲਾ ਹੀ ਹੋਊਗਾ। ਤੇ ਇਹਨੂੰ ਜਿੱਪਾਂ ਲੱਗੀਆਂ ਹੋਈਆਂ ਨੇ ਤੇ ਹੁਣ ਆਪਾਂ ਰਜਾਈਆਂ ਦੇ ਉੱਪਰ ਨਾ ਇਹਨੂੰ ਚਾੜ ਦੂੰਗੇ। ਦੇਖੋ ਜੀ ਇਹ ਕਰੀ ਤੇ ਆਪਾਂ ਨੇ ਸ਼ਾਪਿੰਗ, ਤੇ ਉੱਥੇ ਨਾ ਸਹੀ ਰੇਟ ਤੇ ਆਪਾਂ ਨੂੰ ਚੀਜ਼ ਮਿਲਦੀ ਹੈ। ਜਿੰਨੇ ਹੁਣ ਆਪਾਂ ਲੁਧਿਆਣੇ ਵਾਲੀ ਸਾਈਡ ਨੂੰ ਜਾਉਂਗੇ ਵੀ ਉੱਥੇ ਲੁਧਿਆਣੇ ਦੇ ਵਿੱਚ ਬਹੁਤ ਜ਼ਿਆਦਾ ਕੰਬਲ ਮਿਲਦੇ ਆ। ਦੇਖੋ ਜੇ ਆਪਾਂ ਜਾਉਂਗੇ ਨਾ ਤੇ ਉਹੀ ਰੇਟ ਦੀ ਚੀਜ਼ ਮਿਲਦੀ ਆਪਾਂ ਨੂੰ, ਤਾਂ ਕਿ ਆਪਾਂ ਨਾ ਨੇੜੇ ਤੋਂ ਹੀ ਚੀਜ਼ ਖਰੀਦ ਲਈਏ। ਨਾਲੇ ਆਪਾਂ ਨੂੰ ਨਾ ਹੁਣ ਜੇ ਆਪਾਂ ਚੀਜ਼ ਖਰੀਦਦੇ ਆਪਾਂ ਨੂੰ ਪਤਾ ਵੀ ਹੁੰਦਾ ਹੈ ਵੀ ਆਪਾਂ ਨੂੰ ਕਿਸ ਚੀਜ਼ ਦੇ ਰੇਟ ਮਿਲਦੀ ਹੈ। ਖਰਚਾ ਤਾਂ ਉਨਾ ਹੀ ਆਉਂਦਾ, ਆਪਾਂ ਜਿੰਨੇ ਦੂਰ ਭੱਜੂਗੇ ਨਾ ਉਹਨਾਂ ਭੱਜਣ ਦਾ ਕੋਈ ਫਾਇਦਾ ਨਹੀਂ ਹੈਗਾ। ਹੁਣ ਇੱਥੇ ਸਾੜੀਆਂ ਬਹੁਤ ਸੋਹਣੀਆਂ ਤੀਆਂ ਤੇ ਸੂਟਾਂ ਦੀ ਵੀ ਅਸੀਂ ਸ਼ਾਪਿੰਗ ਕਰੀ ਹੈ। ਜਿਹੜੀ ਹੁਣ ਕੱਲ੍ਹ ਨੂੰ ਵੀਡੀਓ ਆਉਣੀ ਹੈ ਨਾ, ਉਹ ਸਪੈਸ਼ਲ ਸੂਟਾਂ ਦੀ ਉਹ ਆਊਗੀ ਤੇ ਮੇਰੀਆਂ ਭੈਣਾਂ ਬਹੁਤ ਜ਼ਿਆਦਾ ਖੁਸ਼ ਹੋਣਗੀਆਂ। ਤੇ ਸਾਡੀ ਵੀਡੀਓ ਦੇਖਦੇ ਨੇ ਆਂਟੀ ਜੀ ਉਹ ਨਹੀਂ, ਉਹ ਹੈਗੇ ਨੇ ਕੈਨੇਡਾ ਤੋਂ, ਉਹਨਾਂ ਸਰੀ 'ਚ ਰਹਿੰਦੇ ਨੇ ਉਹ। ਉਹ ਕਹਿੰਦੇ ਮਨਜੀਤ ਬੇਟਾ ਮੈਨੂੰ ਨਾ ਪੰਜ ਛੇ ਸੂਟ ਭੇਜੋ ਤੁਸੀਂ ਪਹਿਲਾਂ, ਮੈਂ ਸੂਟ ਪਾਉਣੇ ਆ, ਮੈਂ ਗੁਰਦੁਆਰੇ ਜਾਂਦੀ, ਮੈਨੂੰ ਸੂਟ ਪਾਉਣ ਦਾ ਬਹੁਤ ਸ਼ੌਂਕ ਆ। ਦੇਖੋ ਜੀ ਆਪਾਂ ਨਾ ਕੱਲ੍ਹ ਨਾ ਆਂਟੀ ਜੀ ਵਾਸਤੇ ਨਾ ਮਿੱਠੇ ਮਿੱਠੇ ਰੰਗ ਦੇ ਨਾ ਸੂਟ ਖਰੀਦ ਕੇ ਲੈ ਕੇ ਆਏ ਆ। ਤੇ ਮੈਂ ਵੀਡੀਓ ਕਾਲ ਤੇ ਵੀ ਆਂਟੀ ਜੀ ਉਹਨਾਂ ਨੂੰ ਸੂਟ ਦਿਖਾਏ ਤੇ ਉਹ ਕਹਿੰਦੀ ਬੇਟਾ ਮੈਨੂੰ ਬਹੁਤ ਜ਼ਿਆਦਾ ਪਸੰਦ ਆਏ ਆ। ਉਹ ਕਹਿੰਦੇ ਫਿਰ ਅਸੀਂ ਨਾਪ ਭੇਜੂਗੇ, ਫਿਰ ਤੁਸੀਂ ਨਾਪ ਦੇ ਨਾ ਜਿਹੜਾ ਤੁਹਾਡੇ ਵਾਲਾ ਟੇਲਰ ਆ ਉਹਤੇ ਸਿਲਾਈ ਕਰਾ ਕੇ ਨਾ ਸਾਨੂੰ ਫਿਰ ਪਾਰਸਲ ਕਰ ਦਿਓ। ਦੇਖੋ ਜੀ ਆਂਟੀ ਜੀ ਉਹਨੇ ਬਹੁਤ ਜ਼ਿਆਦਾ ਗੱਲਾਂ ਕਰਦੇ ਨੇ ਤੇ ਆਂਟੀ ਜੀ ਉਹਨੇ ਕਹਿੰਦੇ ਵੀ ਜੇ ਸਾਨੂੰ ਵਧੀਆ ਲੱਗੇ ਨਾ ਰਜਾਈਆਂ ਤੇ ਅਸੀਂ ਥੋਤੇ ਰਜਾਈਆਂ ਵੀ ਮੰਗਾਵਾਂਗੇ। ਉੱਥੇ ਸਰੀ ਦੇ ਵਿੱਚ ਤਾਂ ਹੁਣ ਪੂਰੀ ਉੱਥੇ ਸਨੋ ਪੈਂਦੀ ਆ। ਕਹਿੰਦੇ ਬੇਟਾ ਇਹ ਰਜਾਈਆਂ ਨਾ ਸਾਨੂੰ ਉੱਥੇ ਲੋੜ ਚਾਹੇ ਲੋੜ ਹੈ ਨਾ ਰਜਾਈਆਂ ਦੀ, ਠੰਡ ਇੰਨੀ ਜ਼ਿਆਦਾ ਪੈਂਦੀ ਆ ਨਾ।
हम्म।
ਲੈ ਰੇਖਾ ਇਹਦਾ ਦੂਜਾ ਕਵਰ ਵੀ ਕੱਢ। ਦੇਖੋ ਜੀ ਭੈਣ ਭਾਈ ਇੰਨਾ ਜ਼ਿਆਦਾ ਪਿਆਰ ਕਰਦੇ ਨਾ, ਬਹੁਤ ਜ਼ਿਆਦਾ ਆਪਾਂ ਨੂੰ ਗੱਲਾਂ ਵੀ ਦੱਸਦੇ ਆ ਬੇਟਾ ਇੱਕਣ ਕਰਨਾ ਤੁਸੀਂ ਇੱਕਣ ਕਰਨਾ, ਤੇ ਬਹੁਤ ਜ਼ਿਆਦਾ ਨਾ ਆਪਾਂ ਨੂੰ ਸਿੱਖਣ ਨੂੰ ਮਿਲਦਾ ਇਹ ਗੱਲਾਂ। ਆਪ ਤੋਂ ਬੜੇ ਦੀ ਗੱਲ ਤਾਂ ਨਾ ਬੰਦੇ ਨੂੰ ਐ ਧਿਆਨ ਨਾਲ ਸੁਣਨੀ ਚਾਹੀਦੀ ਆ। ਉਹਨਾਂ ਨੇ ਇੰਨੀ ਉਮਰ ਹੰਢਾਈ ਹੁੰਦੀ ਆ।
ਦੇਖੋ ਜੀ, ਆਪਾਂ ਇੱਕ ਇਹ ਕਵਰ ਲੈ ਕੇ ਆਏ ਆ, ਇਹ ਵੀ ਹੈਗਾ ਸੁਨੀਲ ਦਾ ਹੀ ਆ। ਜੇ ਇਹੋ ਜਿਹਾ ਨਾ ਸੂਟ ਸਮਾਇਆ ਹੋਵੇ ਨਾ, ਵਾਈਟ ਰੰਗ ਦੀ ਲੈ ਲਵੇ ਸਲਵਾਰ।
जब जाएगा ना
ਹਾਂ,
तो ऐसा वाला ही सूट लेना है, सलवार सूट दोनों।
ਉੱਥੇ ਤਾਂ ਕਿੰਨੇ ਸੋਹਣੇ ਸੋਹਣੇ ਕਲਰ ਦੇ ਨਾ ਸੁਨੀਲ ਦੇ ਸੂਟ ਪਏ ਤੇ ਪਲੇਨ ਲੈਣੇ ਆ, ਜਿਹੇ ਜਿਹੇ ਬਾਰਡਰ ਵਾਲੇ ਲੈਣੇ ਆ, ਕਢਾਈ ਵਾਲੇ ਲੈਣੇ ਆ, ਬਹੁਤ ਸੋਹਣੇ ਸੂਟ ਤੇ। ਸਰਦੀਆਂ ਦੇ ਵਿੱਚ ਤਿੰਨ ਚਾਰ ਸੂਟ ਸਮਾ ਲਾ, ਦੋ ਆਉਣ ਜਾਣ ਨੂੰ ਸਮਾ ਲਾ, ਦੋ ਘਰਾਂ ਪਾ ਲਾ, ਬਹੁਤ ਜ਼ਿਆਦਾ ਵਧੀਆ ਲੱਗਦੇ ਆ।
हाँ
ਨਾਲੇ ਠੰਡ ਵੀ ਨਹੀਂ ਲੱਗਦੀ ਹੈਗੀ। ਹੁਣ ਇਹੋ ਜਿਹਾ ਕਮੀਜ਼ ਹੋਵੇ, ਇਹਦੇ ਨਾਲ ਲੈ ਲਾ ਵਾਈਟ ਰੰਗ ਦੀ ਸਲਵਾਰ ਲੈ ਲਾ, ਹੈ ਤੇ ਕਿੰਨਾ ਸੋਹਣਾ ਲੱਗਦਾ ਏ। ਲੈ ਚਾਹੇ ਇਹ ਇਹੋ ਜਿਹੇ ਰੰਗ ਦਾ ਲੈ ਲਾ, ਜਿਵੇਂ ਆ ਫਲਾਵਰ ਆ ਨਾ।
हाँ हाँ, ऐसा भी
ਕੋਈ ਨਾ, ਤੈਨੂੰ ਮੈਂ ਲੈ ਕੇ ਦਊਂਗੀ, ਮੈਂ ਆਪਣੇ ਵਾਸਤੇ ਵੀ ਲੈ ਕੇ ਆਉਂਗੀ, ਤੈਨੂੰ ਵੀ ਦਵਾਉਂਗੀ ਮੈਂ।
आप मेरा के लिए इतना सोचते हैं, दीदी हमको कितना प्यार करते हैं, मेरा के लिए भी सूट ला देगा कह रहे।
ਹਾਂ ਨਾ ਕੋਈ ਨਾ, ਜਦ ਮੈਂ ਆਪਣੇ ਵਾਸਤੇ ਸੂਟ ਲੈ ਕੇ ਆਉਣਾ ਨਾ, ਤੇਰੇ ਵਾਸਤੇ ਵੀ ਲੈ ਕੇ ਆਉਂਗੀ, ਮੰਮੀ ਜੀ ਉਹਨਾਂ ਵਾਸਤੇ ਵੀ ਲੈ ਕੇ ਆਉਂਗੀ।
कुछ नहीं,
ਨਾ ਕੀ ਗੱਲ ਹੋ ਗਈ ਰੇਖਾ? ਕੀ ਹੋ ਗਿਆ?
कुछ नहीं, ऐसे थोड़ा उदासी याद आ गई है। कुछ नहीं दीदी, थोड़ी उदासी हो।
ਉਦਾਸੀ ਕਾਹਤੇ ਹੋ ਗਈ? ਤੂੰ ਚੰਗੀ ਭਲੀ ਤਾਂ ਮੇਰੇ ਨਾਲ ਕੰਮ ਹਾਸੀ ਮਜ਼ਾਕ ਕਰਦੀ ਤੀ।
मेरी मम्मी के तरह आप भी प्यार करती है क्या?
ਨਾ ਕੋਈ ਨਾ, ਜਿੱਦਾਂ ਦੀ ਤੂੰ ਆਈ ਆ ਮੈਂ ਤੈਨੂੰ ਕਦੇ ਮਾੜਾ ਚੰਗਾ ਨਹੀਂ ਬੋਲਿਆ। ਮੈਂ ਤੈਨੂੰ ਆਪਣੀ ਬੇਟੀ ਨਾ ਜਿੰਨਾ ਪਿਆਰ ਦਿੰਦੀ ਆ, ਤੂੰ ਉਦਾਸ ਨਾ ਹੋ, ਠੀਕ ਆ? ਖੁਸ਼ ਰਹਿ, ਹੈਂ, ਉਦਾਸ ਨਾ ਕਰ ਮਨ, ਖੁਸ਼ ਰਹੀਦਾ ਹੁੰਦਾ। ਚ ਕੋਈ ਨਾ, ਤੈਨੂੰ ਮੈਂ ਨਾ ਹਮੇਸ਼ਾ ਖੁਸ਼ ਦੇਖਣਾ ਚਾਹੁੰਦੀ ਆ, ਠੀਕ ਆ?
हाँ
ਖੁਸ਼ ਰਹਿ, ਤੂੰ ਮੇਰੀ ਬੇਟੀ ਵਰਗੀ ਆ, ਠੀਕ ਆ?
हाँ
ਜੋ ਵੀ ਚੀਜ਼ ਦੀ ਲੋੜ ਹੈ ਨਾ, ਤੂੰ ਮੈਨੂੰ ਦੱਸ। ਅੱਛਾ ਅੱਛਾ, ਮੈਂ ਤੈਨੂੰ ਉਹੀ ਚੀਜ਼ ਲੈ ਕੇ ਆਉਂਗੀ, ਠੀਕ ਆ? ਲਿਆਓ, ਜਿਹੜਾ ਕੰਬਲ ਰਹਿ ਗਿਆ ਨਾ ਉਹ ਵੀ ਦਿਖਾ ਦੇ। ਇਸ ਤਰ੍ਹਾਂ ਸੈਡ ਨਹੀਂ ਹੋਈਦਾ ਹੁੰਦਾ। ਚੰਗੀ ਭਲੀ ਬੈਠੀ ਦੀ, ਪਤਾ ਨਹੀਂ ਇੱਕਦਮ ਇਹਦੇ ਮਨ ਨੂੰ ਕੀ ਹੋ ਜਾਂਦਾ ਵਿਚਾਰੀ ਦੇ। ਮੈਂ ਤਾਂ ਤੈਨੂੰ ਇੰਨਾ ਜ਼ਿਆਦਾ ਪਿਆਰ ਕਰਦੀ ਆ, ਤੈਨੂੰ ਮੈਂ ਪਿਆਰ ਕਰਦੀ ਆ, ਜਿੱਥੇ ਮੈਂ ਜਾਣਾ ਹੁੰਦਾ ਉੱਥੇ ਤੈਨੂੰ ਮੈਂ ਲੈ ਕੇ ਜਾਂਦੀ ਆ।
हाँ तो हाँ, इसलिए तो मम्मी का भी याद आ गया था, इसलिए आप
ਅੱਛਾ ਅੱਛਾ ਠੀਕ ਹੈ, ਚੱਲ ਕੋਈ ਨਾ, ਮਨ ਨਾ ਉਹ ਕਰੀ।
उदासी हो गया था।
ਦੇਖੋ ਜੀ, ਇੱਕ ਇਹ ਲੈ ਕੇ ਆਏ ਤੇ ਆਪਾਂ ਡਬਲ ਬੈੱਡ ਦਾ ਹੀ ਕੰਬਲ ਹੈ। ਦੇਖੋ ਇਹ ਵੀ ਐਨ ਪੂਰਾ ਨਾ ਲੰਬਾਈ ਚੌੜਾਈ ਪੂਰੀ ਹੈ ਤੇ ਇਹਦਾ ਪ੍ਰਿੰਟ ਵੀ ਚੈੱਕ ਕਰੋ, ਨੇੜੇ ਆ ਕੇ ਆਪਾਂ ਤੁਹਾਨੂੰ ਦਿਖਾਉਨੇ ਆ। ਇਹ ਵਿੱਚ ਨਾ ਇਸ ਤਰ੍ਹਾਂ ਨਾ ਨੀਲੇ ਜਿਹੇ ਰੰਗ ਦੀ ਨਾ ਇਸ ਤਰ੍ਹਾਂ ਜ਼ਮੀਨ ਬਣੀ ਹੋਈ ਆ ਤੇ ਇਸ ਤਰ੍ਹਾਂ ਲਾਈਨਾਂ ਲਾਈਨਾਂ ਜੀ ਜਾਂਦੀਆਂ ਪੱਤੀਆਂ ਜਿਹੀਆਂ ਵਾਲੀਆਂ, ਤੇ ਇਹ ਵੀ ਡਬਲ ਕੰਬਲ ਹੈ ਤੇ ਬਹੁਤ ਵਧੀਆ, ਕੋਈ ਬਿਲਕੁਲ ਵੀ ਨਾ ਬੂਰ ਨਹੀਂ ਆਊਗਾ, ਕੁਝ ਨਹੀਂ ਹੋਊਗਾ। ਪਹਿਲਾਂ ਵੀ ਅਸੀਂ ਨਾ ਚਾਰ ਪੰਜ ਸਾਲ ਪਹਿਲਾਂ ਨਾ ਕੰਬਲ ਕਾਫੀ ਜ਼ਿਆਦਾ ਖਰੀਦ ਕੇ ਲੈ ਕੇ ਆਏ ਤੇ ਕੋਈ ਸ਼ਿਕਾਇਤ ਨਹੀਂ ਆਈ ਹੈਗੀ, ਤੇ ਉਹਨਾਂ ਦਾ ਸਮਾਨ ਹੈਗਾ ਬਹੁਤ ਵਧੀਆ। ਦੇਖੋ ਜੀ, ਆਪਾਂ ਨੇ ਤਿੰਨ ਕੰਬਲ ਲਿਆਂਦੇ, ਦੋ ਰਜਾਈਆਂ ਲਿਆਂਦੀਆਂ ਨੇ, ਇੱਕ ਆਪਾਂ ਉਹ ਵੀ ਲੈ ਕੇ ਆਏ ਹੋਏ ਤੇ
इधर है।
ਜੇ ਦਿਖਾ ਸਮਾਨ। ਮੈਂ ਤਾਂ ਨਾ ਜਦ ਵੀ ਇਹਨਾਂ ਦੇ ਸਮਾਨ ਲੈ ਕੇ ਆਉਂਦੀ ਨਾ, ਇਹਨਾਂ ਦਾ ਹੀ ਸਮਾਨ ਵਧੀਆ ਮੈਨੂੰ ਤਾਂ ਮਿਲਦਾ। ਦੇਖੋ ਜੀ, ਇਹ ਪੈਰ ਪੈਰ ਸਾਫ਼ ਕਰਨ ਵਾਸਤੇ ਲੈ ਕੇ ਆਏ ਹੋਏ ਆਪਾਂ। ਦੇਖੋ ਕਿੰਨਾ ਵਧੀਆ ਹੈ।
ਰੈੱਡ ਰੰਗ ਦੇ ਕਹੀ ਜਾਂਦੇ ਰੈੱਡ ਰੰਗ ਦੇ ਲੈ ਲਓ, ਪਰ ਰੈੱਡ ਰੰਗ ਨਹੀਂ ਮੈਨੂੰ ਵਧੀਆ ਲੱਗਿਆ ਹੈ, ਕੁਛ ਅਲੱਗ ਜਿਹਾ ਹੀ ਠੀਕ ਰਹਿੰਦਾ ਹੈ। ਦੇਖੋ ਆਹ ਕਿੰਨਾ ਸੋਹਣਾ ਹੈ, ਭੂਰਾ ਭੂਰਾ ਜਿਹਾ, ਨਾਲੇ ਇਹਦੇ ਵਿੱਚ ਇੰਨੀ ਮੈਲ ਦਾ ਵੀ ਨਹੀਂ ਰੇਖਾ ਪਤਾ ਲੱਗਦਾ ਹੈਗਾ। ਇਹ ਲੈ ਕੇ ਆਂਦਾ ਹੈ ਆਪਾਂ ਨੇ ਕਿਚਨ ਵਾਸਤੇ, ਜਿਵੇਂ ਪਾਣੀ ਪੂਣੀ ਡੁੱਲ ਜਾਂਦਾ ਨਾ, ਇਹਦੇ ਨਾਲ ਜਿੰਨਾ ਮਰਜ਼ੀ ਪਾਣੀ ਹੋਵੇ ਸਾਰਾ ਹੀ ਪਾਣੀ ਨਾ ਇਹਦੇ ਨਾਲ ਸੋਖਤਾ ਜਿਹਾ ਹੋ ਜਾਂਦਾ ਹੈ। ਨਾਲੇ ਠੰਡੇ ਪੈਰ ਵੀ ਨਹੀਂ ਲੱਗਦੇ ਹੈਗੇ ਰੇਖਾ ਉੱਤੇ। ਇਹ ਰਸੋਈ ਵਾਸਤੇ ਲੈ ਕੇ ਆਂਦਾ ਆਪਾਂ ਨੇ, ਇਹ ਲੈ ਕੇ ਆਂਦੇ ਤੇ ਆਪਾਂ ਨੇ ਤਿੰਨ ਹੋ ਗਏ ਇਹ।
हम्म।
ਲਿਆ ਰੇਖਾ, ਹੁਣ ਐਂ ਕਰ, ਇਹਨੂੰ ਰਜਾਈ ਨੂੰ ਕਰ ਸਿੱਧੀ ਹੈ, ਇਹਨੂੰ ਕੰਬਲ ਨੂੰ ਰੱਖ ਦੇ ਇੱਕ ਪਾਸੇ। ਇਹਨੂੰ ਆਪਾਂ ਨੇ ਪਹਿਲਾਂ ਪੁੱਠਾ ਕਰ ਲੈਣਾ, ਪੁੱਠਾ ਕਰਕੇ ਨਾ ਇਹ ਤਾਂ ਮਿੰਟ ਸਕਿੰਟਾਂ ਦੇ ਵਿੱਚ ਗਲਾਫ ਪੈ ਜਾਂਦਾ।
ਉਹਨਾਂ ਨੂੰ ਕਹੀਏ ਵੀ ਬਣਾਉਣੀ ਚਾਹੀਦੀ।
ਕਿਹਾ ਤਾਂ ਮੈਂ ਉਹਨਾਂ ਨੂੰ, ਮੈਂ ਕਿਹਾ ਵੀ ਤੁਸੀਂ ਸਿੰਗਲ ਰਜਾਈ ਵੀ ਬਣਾਓ।
ਹਾਂ
ਉਹ ਕਹਿੰਦਾ ਵੀ ਕੋਈ ਖਰੀਦਦਾ ਨਹੀਂ ਹੈਗਾ ਇਹਨੇ।
ਹਾਂ,
ਕਹਿੰਦਾ ਵੀ ਜਿਹੜਾ ਵੀ ਕੋਈ ਬੰਦਾ ਲੈਣ ਆਉਂਦਾ ਨਾ ਗਾਹਕ, ਕਹਿੰਦਾ ਉਹ ਕਹਿੰਦੇ ਵੀ ਸਾਨੂੰ ਡਬਲ ਬੈੱਡ ਦੀ ਰਜਾਈ ਦਿਓ। ਕਹਿੰਦਾ ਉਹਦੇ ਕਰਕੇ ਫਿਰ ਉਹ ਸਾਡੀਆਂ ਵਿਕਦੀਆਂ ਨਹੀਂ ਹੈਗੀਆਂ।
ਕੋਈ ਹੁੰਦਾ ਵੀ।
ਕਹਿੰਦੇ ਫਿਰ ਉਹਦੇ ਕਰਕੇ ਨਾ ਡਬਲ ਬੈੱਡ ਦੀ ਉਹ ਜ਼ਿਆਦਾ ਡਿਮਾਂਡ ਹੈ।
ਹੁਣ ਇੱਕ ਪ੍ਰਾਹੁਣਾ ਆ ਜਾਵਾ, ਡਬਲ ਬੈੱਡ ਦੀ ਦਊ, ਚੱਕ ਕੱਢ ਉਹਨੂੰ ਰਜਾਈ। ਪਹਿਲੇ ਨੂੰ ਕਹਿ ਦੇ ਹੋ ਜਾਂਦੀ ਹੈ।
नहीं बीबी, आजकल ना हर कमर और ये रजाई दोनों डबल ढूंढते हैं।
ਹਾਂ, ਬਸ ਇਸ ਤਰ੍ਹਾਂ ਖੂੰਜੇ ਫੜ ਲੈਣੇ ਆ, ਲੰਬਾਈ ਕਰੀ ਲੰਬਾਈ, ਚੜਾਈ ਨਾ ਕਰੀ। ਲੈ ਜਾ ਇੱਧਰ ਨੂੰ ਆ ਜਾ, ਆਹ ਪਾਸਾ ਫੜਾ ਮੈਨੂੰ। ਨਾ ਫੜ, ਆ ਖਿੱਚ ਲੈ ਕਵਰ, ਖਿੱਚ ਖਿੱਚ ਲੈ ਫਟਾਫਟ।
ਮੈਂ ਕਿਹਾ ਖੁੰਡਾ ਮਿਲਾ ਲਾ ਤੇ ਸਿੱਧੀ ਜਾਊਗੀ ਆਈ ਜਿੱਦਾਂ ਸਿਉਂ ਮੈਂ।
ਚੱਲ ਇਸ ਤਰ੍ਹਾਂ ਸਿੱਧੀ ਕਰ ਲੈ। ਦੇਖ ਲੈ ਕਿੰਨੀ ਸੌਖੇ ਤਰੀਕੇ ਨਾਲ ਪੈ ਗਈ ਜਾਈ।
ਇਹ ਜਿੱਪ ਲੱਗੀ ਵੀ।
ਜਿੱਪ ਲੱਗੀ ਹੋਈ ਇਹਨੂੰ।
ਆ ਠੀਕ ਹੈ ਨਾ, ਸੋਈ ਸਹੀ ਹੈ।
ਨਾ ਨਾ, ਜਿੱਪ ਤਾਂ ਬਹੁਤ ਵਧੀਆ ਪੂਰਾ ਹੈ ਨਾ। ਮੇ ਇਹਨਾਂ ਨੇ ਨਾਲ ਦੇ ਹੀ ਮੇਚ ਦੇ ਬਣਾਏ ਹੋਏ ਨੇ। ਇਸ ਤਰ੍ਹਾਂ ਇਸ ਤਰ੍ਹਾਂ ਫਲਾਰਾ ਹੇਠਾਂ ਸਿੱਧਾ ਪੋਚਾ ਲੱਗਿਆ ਹੋਇਆ। ਚਲ ਹੋ ਗਈ ਪੂਰੀ ਐਨ ਕਵਰ। ਕਰਦੇ ਸਿਰੇ ਕਰਦੇ ਆ ਜਿੱਪ ਨੂੰ, ਸਿਰੇ ਕਰਦੇ ਨੇ ਜਿੱਪ ਨੂੰ, ਜਿਹੜੀ ਮਾੜੀ ਜਿਹੀ ਰਹਿ ਗਈ। ਚੱਲ ਰੇਖਾ, ਇਹਨੂੰ ਤਾਂ ਤੈਅ ਮਾਰ ਕੇ ਨਾ ਪਰਲੇ ਪਾਸੇ ਰੱਖ ਦੇ। ਲਿਆ ਦੂਏ ਦਾ ਵੀ ਕਵਰ ਚਾੜ ਦਈਏ। ਆ ਇਧਰੋਂ ਸਿੱਧਾ ਜਿਹਾ ਕਰ ਦੇ। ਚੱਲ ਪਰਲੇ ਪਾਸੇ ਰੱਖ ਦੇ।
ਆ ਰੱਖ ਦੇ।
ਦੋ ਵੇਲਣੀਆਂ ਮਸੋਲੇ ਚੁੱਕਣੀਆਂ।
ਆ ਰੱਖ ਦੇ ਬਸ। ਲੈ ਆ ਰਜਾਈ ਦਾ ਵੀ ਹੁਣ ਕਵਰ ਚੜ੍ਹਦੀ ਹੈ ਫਟਾਫਟ। ਪੂਰੀ ਐਨ ਮੈਚਿੰਗ ਹੋ ਗਈ ਹੈ।
ये लंबी है,
ਲਿਆ ਹਾਂ ਕਰ, ਬਸ ਇੱਧਰ ਨੂੰ ਰਹਿਣ ਦੇ, ਇੱਧਰ ਨੂੰ ਚਾੜ ਦੇਣਾ ਮੈਂ। ਆ ਫੜਾ ਦੇ, ਹੇਠਾਂ ਗਿਰ ਗਿਆ।
ये चौड़ाई में आ गया, लंबा में करना है
ਇਹ ਤਾਂ ਚਾਹੇ ਲਿਆ ਕੇ ਨਾ ਇੱਕ ਰਜਾਈ ਡਬਲ ਬੈੱਡ ਦੇ ਉੱਪਰ ਐਨ ਵਿਛਾ ਦੇਵੇ, ਗਦੈਲੇ ਦੀ ਵੀ ਲੋੜ ਨਹੀਂ। ਐਨ ਫਿੱਟ ਆਇਆ ਕਵਰ ਪੂਰਾ ਪੂਰਾ ਆਇਆ, ਨਾ ਇੱਕ ਇੰਚ ਵੱਧ ਹੈ ਨਾ ਇੱਕ ਇੰਚ ਘੱਟ ਹੈ।
पूरा।
ਲਗਾ ਦੇ ਤੂੰ ਐਂ ਕਰ ਇਹਨੂੰ, ਬਸ ਇਸ ਤਰ੍ਹਾਂ ਹੀ ਰੱਖ ਦੇ, ਸ਼ਾਮ ਕੋ ਰਜਾਈ ਲੈਣੀ ਹੂੰ ਮੈਂ।
ਫਿਰ ਵੀ ਤੈਅ ਤਾਂ ਲੱਗੂਗੀ ਨਾ।
ਇਸ ਤਰ੍ਹਾਂ ਹੀ ਇਸ ਤਰ੍ਹਾਂ ਹੀ ਰੱਖ ਦੇ ਬਸ ਬੈੱਡ ਤੇ, ਇਸ ਤਰ੍ਹਾਂ ਹੀ ਰੱਖ ਦੇ, ਲੰਬਾਈ ਲੋਟ ਹੀ ਰੱਖ ਦੇ, ਸ਼ਾਮ ਕੋ ਰਜਾਈ ਲੈਣੀ ਹੂੰ ਮੈਂ। ਚੱਲ ਹੁਣ ਮੈਨੂੰ ਐਂ ਦੱਸ,
अपना मर्जी इस तरह करके ले।
ਹਾਂ ਇਸ ਤਰ੍ਹਾਂ ਕਰਕੇ ਲੈ ਲੈਂਗੇ। ਹੁਣ ਮੈਨੂੰ ਐਂ ਦੱਸ, ਇਹਨਾਂ ਕੰਬਲਾਂ ਵਿੱਚੋਂ ਤੈਂ ਕਿਹੜਾ ਕੰਬਲ ਲੈਣਾ?
आपको कौन सा अच्छा लग रहा है?
ਤੂੰ ਦੱਸ ਵੀ ਆਹ ਦੇ ਦੋ ਮੈਨੂੰ ਫੜਾ ਦੋ। ਤੂੰ ਦੱਸ ਵੀ ਇਹਨਾਂ ਵਿੱਚੋਂ ਤੈਨੂੰ ਕਿਹੜਾ ਜ਼ਿਆਦਾ ਪਸੰਦ ਲੱਗਦਾ, ਇੱਕ ਕੰਬਲ ਤੂੰ ਲੈ ਲੈ ਉਹਨਾਂ ਦੇ ਵਿੱਚੋਂ।
हम ये लेगा, ये।
ਕਿਹੜਾ ਇਹ ਲੈਣਾ?
हाँ
ਰਜਾਈ ਇਹ ਲੈਣੀ ਹੈ, ਇਹ ਲੈ ਲੈ ਤੂੰ ਫਿਰ।
हाँ
ਚੱਲ ਲੈ ਲੈ, ਲੈ ਜਾ ਆਪਣੇ ਕਮਰੇ 'ਚ ਲੈ ਜਾ ਫਿਰ ਇਹਨੂੰ।
ਸੌਂ ਲੈ ਲਾ।
ਨਾਲੇ ਆਏ ਆ ਨਾ ਸਰਦੀਆਂ ਦੇ ਦਿਨਾਂ ਵਿੱਚ ਨਾ ਤੈਨੂੰ ਰਜਾਈ ਦੀ ਨਾਲੇ ਲੋੜ ਵੀ ਹੈਗੀ ਤੀ, ਉਹ ਰੂੰ ਵਾਲੀ ਤੂੰ ਕਹਿੰਦੀ ਤੇ ਮੈਂ ਰਜਾਈ ਲੈਣੀ ਨਹੀਂ ਨਾ ਹੈਗਾ। ਚੱਲ ਤੂੰ ਆ ਲੈ ਲੈ, ਤੂੰ ਖੁਸ਼ ਹੈ?
हाँ।
ਹਾਂ ਚਲੋ ਜੀ, ਚਲੋ ਜੀ, ਇਹਨੇ ਕੰਬਲ ਹੀ ਲੈਣਾ ਹੈਗਾ, ਕਹਿੰਦੀ ਮੈਂ ਕਹਿੰਦੀ ਮੈਂ ਰਜਾਈ ਉਹ ਲੈਣੀ ਆ। ਦੇਖੋ ਜੀ, ਇਹ ਕਰੀ ਤੀ ਆਪਾਂ ਨੇ ਸ਼ਾਪਿੰਗ ਤੇ ਸਾਡੀ ਤੇ ਸਾਡੀ ਰੇਖਾ ਰਾਣੀ ਵੀ ਹੈਗੀ ਆ, ਬਹੁਤ ਜ਼ਿਆਦਾ
ਰੇਖਾ ਉਧਰ ਉੱਥੇ ਰੱਖਿਆ ਬਾਹਰ।
ये मेरे के लिए रजाई ला दिया, ये देखिए।
ਖੁਸ਼ ਆ।
इसको हम अब लेके जाएगा, रात को सोएगा लेके।
ਖੁਸ਼ ਆ?
हाँ।
ਚੱਲ ਠੀਕ ਆ, ਤੂੰ ਖੁਸ਼ ਆ ਤਾਂ ਸਾਰੇ ਖੁਸ਼ ਆ।
ਲੈ ਕੇ ਸੌਂ ਲੈ ਜਾ।
ਚੱਲ ਤੂੰ ਲੈ ਜਾ ਆਪਣੇ ਕਮਰੇ 'ਚ ਲੈ ਜਾ ਇਹਨੂੰ। ਚਲੋ ਜੀ, ਹੁਣ ਇਹ ਕਰੀ ਤੀ ਆਪਾਂ ਨੇ ਸ਼ਾਪਿੰਗ। ਜੇ ਤੁਸੀਂ ਵੀ ਸ਼ਾਪਿੰਗ ਕਰਨੀ ਹੋਗੀ ਨਾ ਤਾਂ ਗਰਮ ਰਜਾਈਆਂ ਦੀ ਤੇ ਕੰਬਲਾਂ ਦੀ ਸ਼ਾਪਿੰਗ ਜ਼ਰੂਰ ਕਰਿਓ। ਜੇ ਤੁਹਾਨੂੰ ਸਾਡੀ ਸ਼ਾਪਿੰਗ ਵਧੀਆ ਲੱਗੀ ਨਾ, ਲਾਈਕ ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਚਲੋ ਜੀ, ਹੁਣ ਆਪਾਂ ਵੀਡੀਓ the and ਹੁਣ ਆਪਾਂ ਇੱਥੇ ਹੀ ਕਰਦੇ ਹਾਂ, ਮਿਲਦੇ ਹਾਂ ਹੁਣ ਅਗਲੀ ਵੀਡੀਓ 'ਚ। ਮੇਰੇ ਵੱਲੋਂ ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ।